ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਅੰਡਰ ਆਰਮਸ ਨੂੰ ਸਾਫ਼ ਕਿਸ ਤਰ੍ਹਾਂ ਕਰੀਏ। ਕੁਝ ਲੋਕ ਆਪਣੇ ਅੰਡਰ ਆਰਮਸ ਨੂੰ ਜਿੰਨਾ ਮਰਜ਼ੀ ਸਾਫ਼ ਕਰ ਲੈਣ, ਪਰ ਫਿਰ ਵੀ ਅੰਡਰ ਆਰਮਸ ਕਾਲੇ ਹੀ ਰਹਿੰਦੇ ਹਨ। ਹਾਲਾਂਕਿ ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ ਅੰਡਰ ਆਰਮਸ ਕਾਲੇ ਹੋਣ ਦੇ ਕਈ ਕਾਰਨ ਹੋ ਸਕਦੇ ਹਨ। ਕਿਹਾ ਜਾਂਦਾ ਹੈ ਇਹ ਸਮੱਸਿਆ ਹਾਈਪਰ ਪਿਗਮੈਂਟੇਸ਼ਨ ਲੋਸ਼ਨ ਦੀ ਜ਼ਿਆਦਾ ਮਾਤਰਾ ਦੇ ਸੇਵਨ ਅਤੇ ਸਫਾਈ ਦੀ ਕਮੀ ਕਾਰਨ ਹੁੰਦੀ ਹੈ। ਇਸ ਤਰ੍ਹਾਂ ਦੇ ਕਾਲੇ ਅੰਡਰ ਆਰਮਸ ਵਾਲੇ ਲੋਕਾਂ ਨੂੰ ਸਲੀਵਲੈਸ ਡਰੈਸ ਪਹਿਨਣ ਵਿੱਚ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਨੁਸਖੇ ਅਪਣਾ ਕੇ ਅੰਡਰ ਆਰਮਸ ਨੂੰ ਕਾਲੇਪਨ ਨੂੰ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਤੁਸੀਂ ਵੀਡੀਓ ਨੂੰ ਪੂਰਾ ਦੇਖਣਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜ਼ਰੂਰ, ਤਾਂ ਜੋ ਕਿਸੇ ਦੇ ਕੰਮ ਆ ਸਕੇ। ਤੇ ਆਪਾਂ ਹੁਣ ਤੁਹਾਨੂੰ ਇਸ ਤੋਂ ਛੁਟਕਾਰਾ ਪਾਉਣ ਦੇ ਕੁਝ ਨੁਸਖੇ ਦੱਸਾਂਗੇ, ਜੋ ਅਪਣਾ ਕੇ ਤੁਸੀਂ ਆਪਣੇ ਅੰਡਰ ਆਰਮਸ ਨੂੰ ਸਾਫ਼ ਕਰ ਸਕਦੇ ਹੋ ਅਤੇ ਸਲੀਵਲੈਸ ਡਰੈਸ ਪਾ ਸਕਦੇ ਹੋ। Aloe vera. Aloe vera under arms ਦੇ ਕਾਲੇਪਨ ਨੂੰ ਘੱਟ ਕਰਨ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਨੂੰ ਕਾਲੇਪਨ ਤੇ ਲਗਾਓ ਅਤੇ 20 ਮਿੰਟ ਬਾਅਦ ਅੰਡਰ ਆਰਮਸ ਨੂੰ ਧੋ ਲਓ। ਮਾਹਿਰਾਂ ਦਾ ਕਹਿਣਾ ਹੈ ਅਜਿਹਾ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਇਹ ਸਮੱਸਿਆ ਘੱਟ ਹੋ ਜਾਵੇਗੀ। ਨੰਬਰ 2 ਤੇ ਹੈ ਬੇਕਿੰਗ ਸੋਡਾ। ਬੇਕਿੰਗ ਸੋਡਾ ਵੀ ਅੰਡਰ ਆਰਮਸ ਦੇ ਕਾਲੇਪਨ ਤੋਂ ਛੁਟਕਾਰਾ ਦਿਵਾਉਣ ਵਿੱਚ ਮਦਦਗਾਰ ਹੋ ਸਕਦਾ ਹੈ। ਇਸ ਦਾ ਪੇਸਟ ਬਣਾਉਣ ਲਈ ਇੱਕ ਕਟੋਰੇ ਵਿੱਚ 2 ਚਮਚ ਬੇਕਿੰਗ ਸੋਡਾ ਅਤੇ ਥੋੜ੍ਹਾ ਜਿਹਾ ਪਾਣੀ ਮਿਲਾਓ। ਇਸ ਪੇਸਟ ਨੂੰ ਅੰਡਰ ਆਰਮਸ ਦੇ ਕਾਲੇਪਨ ਤੇ ਲਗਾਉਣ ਨਾਲ ਚੰਗੇ ਨਤੀਜੇ ਮਿਲਣਗੇ। ਤੇ ਸਾਡਾ ਅਗਲਾ ਹੈ ਐਪਲ ਸਾਈਡਰ ਵਿਨੇਗਰ। ਅੰਡਰ ਆਰਮਸ ਦੇ ਕਾਲੇਪਨ ਨੂੰ ਘੱਟ ਕਰਨ ਲਈ ਇੱਕ ਕਟੋਰੀ ਵਿੱਚ 2 ਚਮਚ ਬੇਕਿੰਗ ਸੋਡਾ ਅਤੇ ਐਪਲ ਸਾਈਡਰ ਵਿਨੇਗਰ ਪਾਓ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਲਾਓ। ਫਿਰ ਇਸ ਮਿਸ਼ਰਣ ਨੂੰ ਅੰਡਰ ਆਰਮਸ ਦੇ ਕਾਲੇਪਨ ਤੇ ਲਗਾਓ ਅਤੇ 5 ਮਿੰਟ ਬਾਅਦ ਇਸ ਨੂੰ ਸਾਫ਼ ਪਾਣੀ ਨਾਲ ਧੋ ਲਵੋ। ਸਾਡਾ ਨੈਕਸਟ ਹੈ ਦਹੀਂ ਅਤੇ ਨਿੰਬੂ ਦਾ ਰਸ। ਇੱਕ ਕਟੋਰੀ ਵਿੱਚ 1 ਚਮਚ ਦਹੀਂ, ਥੋੜ੍ਹਾ ਜਿਹਾ ਨਿੰਬੂ ਦਾ ਰਸ, ਇੱਕ ਚੁਟਕੀ ਹਲਦੀ ਅਤੇ 1 ਚਮਚ ਚਨੇ ਦਾ ਆਟਾ ਯਾਨੀ ਬੇਸਨ, ਇਹਨਾਂ ਨੂੰ ਮਿਲਾਓ। ਇਸ ਮਿਸ਼ਰਣ ਨੂੰ ਆਪਣੀਆਂ ਅੰਡਰ ਆਰਮਸ ਤੇ ਲਗਾਓ। 20 ਮਿੰਟ ਬਾਅਦ ਪਾਣੀ ਨਾਲ ਧੋ ਲਵੋ। ਅਜਿਹਾ ਕਰਨਾ ਲਾਭਦਾਇਕ ਹੋਵੇਗਾ।
ਨਾਰੀਅਲ ਦਾ ਤੇਲ। ਅੰਡਰ ਆਰਮਸ 'ਤੇ ਰੋਜ਼ਾਨਾ ਨਾਰੀਅਲ ਦਾ ਤੇਲ ਲਗਾਉਣ ਨਾਲ 15 ਮਿੰਟ ਬਾਅਦ ਪਾਣੀ ਨਾਲ ਧੋ ਲਓ। ਇਸ ਦੇ ਨਾਲ ਵੀ ਕਾਲੇਪਨ ਦੀ ਸਮੱਸਿਆ ਨੂੰ ਘੱਟ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਸਾਫ਼ ਕਰੋ। ਹਲਦੀ ਅਤੇ ਦੁੱਧ ਜਾਂ ਦਹੀਂ ਵਾਲਾ ਪੇਸਟ। ਕਾਲੇ ਅੰਡਰ ਆਰਮਸ ਸੁੰਦਰਤਾ ਨੂੰ ਘਟਾਉਂਦੇ ਹਨ। ਇਸ ਨੂੰ ਸਾਫ਼ ਕਰਨ ਲਈ ਕੁਝ ਘਰੇਲੂ ਉਪਾਅ ਕਰ ਸਕਦੇ ਹੋ। ਉਦਾਹਰਨ ਲਈ, ਹਲਦੀ ਪਾਊਡਰ ਵਿੱਚ ਥੋੜ੍ਹਾ ਜਿਹਾ ਦੁੱਧ ਜਾਂ ਦਹੀਂ ਮਿਲਾ ਕੇ ਪੇਸਟ ਬਣਾ ਲਓ ਅਤੇ ਫਿਰ ਇਸ ਨੂੰ ਅੰਡਰ ਆਰਮਸ 'ਤੇ 15 ਤੋਂ 20 ਮਿੰਟਾਂ ਤੱਕ ਲਗਾਓ। ਇਸ ਨਾਲ ਵੀ ਆਰਾਮ ਮਿਲਦਾ ਹੈ। ਤੁਹਾਡੇ ਅੰਡਰ ਆਰਮਸ ਇਸ ਨਾਲ ਵੀ ਸਾਫ਼ ਹੋ ਜਾਣਗੇ। ਤੇ ਆਪਣਾ ਅਗਲਾ ਨੁਸਖਾ ਹੈ ਨਿੰਬੂ ਦਾ ਰਸ। ਅੰਡਰ ਆਰਮਸ 'ਤੇ ਨਿੰਬੂ ਦਾ ਰਸ ਲਗਾਓ ਅਤੇ 15-20 ਮਿੰਟ ਤੱਕ ਮਾਲਿਸ਼ ਕਰੋ। ਅੰਡਰ ਆਰਮਸ ਦੀ ਸਫਾਈ ਲਈ ਐਲੋਵੇਰਾ ਨੂੰ ਬਹੁਤ ਮੰਨਿਆ ਜਾਂਦਾ ਹੈ। ਖੀਰੇ ਦੀ ਵਰਤੋਂ। ਖੀਰੇ ਦੇ ਟੁਕੜੇ ਨੂੰ ਅੰਡਰ ਆਰਮਸ 'ਤੇ ਰਗੜੋ। ਇਸ ਤਰ੍ਹਾਂ 15-20 ਮਿੰਟ ਤੱਕ ਕਰੋ ਅਤੇ ਫਿਰ ਧੋ ਲਓ। ਇਸ ਨਾਲ ਵੀ ਅੰਡਰ ਆਰਮਸ ਸਾਫ਼ ਹੋ ਜਾਣਗੇ। ਛੋਲਿਆਂ ਦੇ ਆਟੇ ਵਾਲਾ ਪੇਸਟ। ਛੋਲਿਆਂ ਦੇ ਆਟੇ ਵਿੱਚ ਥੋੜ੍ਹਾ ਜਿਹਾ ਦਹੀਂ ਅਤੇ ਹਲਦੀ ਮਿਲਾ ਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਅੰਡਰ ਆਰਮਸ 'ਤੇ 15-20 ਮਿੰਟ ਤੱਕ ਲਗਾਓ, ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਨਾਲ ਵੀ ਅੰਡਰ ਆਰਮਸ ਸਾਫ਼ ਹੋ ਜਾਣਗੇ। ਸੰਤਰੇ ਦਾ ਛਿਲਕਾ ਅਤੇ ਗੁਲਾਬ ਜਲ। ਸੁੱਕੇ ਸੰਤਰੇ ਦੇ ਛਿਲਕੇ ਦੇ ਪਾਊਡਰ ਨੂੰ ਗੁਲਾਬ ਜਲ ਵਿੱਚ ਮਿਕਸ ਕਰਕੇ ਪੇਸਟ ਬਣਾ ਕੇ ਲਗਾਓ। ਫਿਰ ਇਸ ਦੀ 10 ਤੋਂ 15 ਮਿੰਟ ਤੱਕ ਮਾਲਿਸ਼ ਕਰੋ ਅਤੇ ਹਲਕੇ ਗਰਮ ਪਾਣੀ ਨਾਲ ਅੰਡਰ ਆਰਮਸ ਨੂੰ ਧੋ ਲਵੋ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। Thank you.